ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਜੀ ਨੂੰ ਤ੍ਰਿਸ਼ੂਲ ਕਿਸਨੇ ਦਿੱਤਾ ਸੀ ਤੇ ਸਮੁੰਦਰ ਵਿੱਚੋਂ 14 ਰਤਨ ਕਿਹੜੇ ਸਨ? ਸੋ ਅਸੀਂ ਸੁਣਦੇ ਹਾਂ ਇਸ ਵੀਡੀਓ ਵਿੱਚ। ਸੋ ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰ੍ਹਾਂ ਸਮਝਾਇਆ ਹੈ। ਸੋ ਆਓ ਸਰਵਣ ਕਰਦੇ ਹਾਂ।
ਸੰਗਤ ਜੀ, ਸਨਾਤਨ ਧਰਮ ਦੇ ਵਿੱਚ ਇੱਕ ਕਥਾ ਆਉਂਦੀ ਆ, ਜਿਸ ਨੂੰ ਆਪ ਜੀ ਨੇ ਸੁਣਿਆ ਹੋਵੇਗਾ ਕਿ ਦੇਵਤਿਆਂ ਤੇ ਦੈਂਤਾਂ ਨੇ ਰਲ ਕੇ ਇੱਕ ਅਜਿਹਾ ਕਾਰਜ ਕੀਤਾ, ਉਹ ਸੀ ਸਮੁੰਦਰ ਮੰਥਨ, ਸਮੁੰਦਰ ਦਾ ਰਿੜਕਣਾ। ਤੇ ਜਦੋਂ ਸਮੁੰਦਰ ਨੂੰ ਰਿੜਕਿਆ ਗਿਆ, ਉਹਦੇ ਵਿੱਚੋਂ 14 ਰਤਨ ਨਿਕਲੇ ਸੀ। ਤੇ ਉਹ 14 ਰਤਨ ਕਿਹੜੇ ਸੀ? ਇਹ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ 14 ਰਤਨਾਂ ਬਾਰੇ ਦੱਸਿਆ। ਇਹਨਾਂ ਵਿੱਚੋਂ ਇਹੋ ਜਿਹੇ ਰਤਨ ਆ ਜਿਹੜੇ ਅੱਜ ਵੀ ਅਸੀਂ ਵਰਤਦੇ ਹਾਂ, ਪਰ ਸਾਨੂੰ ਉਹਨਾਂ ਬਾਰੇ ਪਤਾ ਹੀ ਨਹੀਂ। ਹੁਣ ਦਸਵੇਂ ਪਾਤਸ਼ਾਹ ਜੀ ਉਹਦਾ ਜ਼ਿਕਰ ਕਰ ਰਹੇ ਆ, ਤੋਟਕ ਛੰਦ ਮਿਲ ਦੇਵ ਅਦੇਵਨ ਸਿੰਧ ਮਥਿਓ। ਜਦੋਂ ਦੇਵਤਿਆਂ ਤੇ ਦੈਂਤਾਂ ਨੇ ਮਿਲ ਕੇ, ਪਾਤਸ਼ਾਹ ਜੀ ਕਹਿੰਦੇ, ਸਮੁੰਦਰ ਨੂੰ ਰੜਕਿਆ, 14 ਰਤਨ ਇਉਂ ਨਿਕਲੇ ਆ ਜੀ ਜਿਵੇਂ ਕਾਲੀ ਰਾਤ ਵਿੱਚ ਚੰਦਰਮਾ ਪ੍ਰਕਾਸ਼ਮਾਨ ਹੁੰਦਾ। ਤੇ ਸਮੁੰਦਰ ਨੂੰ ਰੜਕਣ ਲਈ ਦੈਂਤਾਂ ਤੇ ਦੇਵਤਿਆਂ ਨੇ ਕਿਹਦਾ ਸਹਾਰਾ ਲਿਆ? ਬਾਸਕ ਨਾਗ ਦਾ ਸਿਰ ਵਾਲਾ ਪਾਸਾ ਸੀ, ਉਹ ਤਾਂ ਦੈਂਤਾਂ ਨੇ ਉਹਨੂੰ ਫੜਿਆ ਹੈ। ਦੂਜੇ ਪਾਸੇ ਦੇਵਤਿਆਂ ਨੇ ਮਿਲ ਕੇ ਪੂਛ ਫੜੀ ਆ। ਜੋ ਰਤਨ ਨਿਕਲੇ ਆ, ਚੰਦ ਵਾਂਗ ਹੀ ਹੋਏ ਆ ਪ੍ਰਕਾਸ਼ਮਾਨ, ਸਾਰੇ ਬੜੇ ਖੁਸ਼ ਹੋਏ ਆ। ਹੁਣ ਗੁਰੂ ਮਹਾਰਾਜ ਕਹਿੰਦੇ ਆ, ਨਿਕਸਿਓ ਧਨ ਸਾਇਕ ਸੁਧ ਸਿਤੰ। ਸਭ ਤੋਂ ਪਹਿਲਾਂ ਸ਼ੁੱਧ ਚਿੱਟੇ ਰੰਗ ਦਾ ਧਨੁਸ਼ ਬਾਣ ਨਿਕਲਿਆ ਸਮੁੰਦਰ ਮਥਨ ਕਰਨ ਤੇ, ਰੜਕਣ ਤੇ। ਫਿਰ ਮਸਤ ਕਰ ਦੇਣ ਵਾਲੀ ਸ਼ਰਾਬ ਦਾ ਘੜਾ ਕੱਢਿਆ ਗਿਆ। ਇਹ ਤੋਂ ਬਾਅਦ ਐਰਾਵਤ ਹਾਥੀ ਤੇ ਬਹੁਤ ਉੱਚ ਸਰਵਾ ਘੋੜਾ, ਅੰਮ੍ਰਿਤ ਤੇ ਲక్ష్ਮੀ ਇਸ ਤਰ੍ਹਾਂ ਨਿਕਲੀ ਆ, ਘਨ ਮੋ ਮਨੋ ਬਿੰਦਲਤਾ ਬਿਗਸੀ, ਮਾਨੋ ਜਿਵੇਂ ਕਾਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਫਿਰ ਕਲਪ ਬ੍ਰਿਛ, ਕਾਲਕੂਟ ਜ਼ਹਿਰ ਤੇ ਰੰਭਾ ਨਾਂ ਦੀ ਅਪਸਰਾ ਪਰੀ ਨਿਕਲੀ ਆ, ਜਿਹਨੂੰ ਵੇਖ ਕੇ ਇੰਦਰ ਦੀ ਸਾਰੀ ਸਭਾ ਹੀ ਮੋਹੀ ਗਈ ਆ। ਇਹ ਜਿਹੜਾ ਕਾਲਕੂਟ ਜ਼ਹਿਰ ਆ, ਇਹਦੇ ਬਾਰੇ ਵੀ ਇੱਕ ਕਥਾ ਆਉਂਦੀ ਆ ਕੁਝ ਗ੍ਰੰਥਾਂ ਦੇ ਵਿੱਚ ਕਿ ਜਦੋਂ ਜ਼ਹਿਰ ਨਿਕਲਿਆ, ਜ਼ਹਿਰ ਕਰਕੇ ਸਾਰਿਆਂ ਨੂੰ ਫਿਕਰ ਪੈ ਗਿਆ ਕਿ ਹੁਣ ਇਹ ਜ਼ਹਿਰ ਦਾ ਕਰਨਾ ਕੀ ਆ, ਕੀ ਕਰੀਏ। ਤਾਂ ਉਹ ਸਾਰਿਆਂ ਨੂੰ ਦੁਖੀ ਕਰ ਰਿਹਾ ਸੀ ਤੇ ਭੋਲੇਨਾਥ ਮਹਾਦੇਵ ਅੱਗੇ ਬੇਨਤੀ ਕੀਤੀ ਆ ਦੇਵਤਿਆਂ ਦੈਂਤਾਂ ਨੇ ਜਦੋਂ, ਫਿਰ ਉਹਨਾਂ ਨੇ ਉਹ ਜ਼ਹਿਰ ਨੂੰ ਪੀ ਲਿਆ। ਜ਼ਹਿਰ ਨੂੰ ਪੀਣ ਕਰਕੇ ਉਹਨਾਂ ਦਾ ਕੰਠ ਨੀਲਾ ਹੋ ਗਿਆ, ਜਿਸ ਕਰਕੇ ਉਹਨਾਂ ਨੂੰ ਨੀਲਕੰਠ ਵੀ ਕਿਹਾ ਜਾਂਦਾ ਹੈ। ਇਤਨਾ ਹੀ ਨਹੀਂ, ਕਈ ਇਹ ਵੀ ਮੰਨਦੇ ਆ ਕਿ ਜ਼ਹਿਰ ਪੀਂਦਿਆਂ ਪੀਂਦਿਆਂ ਉਹਦੇ ਵਿੱਚੋਂ ਜ਼ਹਿਰ ਦੀਆਂ ਕੁਝ ਬੂੰਦਾਂ ਉਹ ਪਿਆਲੇ ਦੇ ਵਿੱਚੋਂ ਜੋ ਧਰਤੀ ਤੇ ਡਿੱਗੀਆਂ, ਤੇ ਉਹ ਬੂੰਦਾਂ ਜਦੋਂ ਧਰਤੀ ਤੇ ਡਿੱਗੀਆਂ ਨੇ, ਉਹਨੂੰ ਸੱਪ